ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਉਸ ਬੰਦੇ ਦੀ, ਉਸ ਰੇਪਿਸਟ ਦੀ ਗੱਲ ਕਰਨੀ ਹੈ ਜਿਹੜਾ ਇੱਕ ਜੱਟ ਪਰਿਵਾਰ 'ਚ ਪੈਦਾ ਹੁੰਦਾ ਹੈ ਹਰਿਆਣਾ ਦੇ ਯਮੁਨਾ ਨਗਰ ਦੇ ਵਿੱਚ ਉੱਨੀ ਸੌ ਬਿਆਸੀ ਦੇ ਵਿੱਚ, ਤੇ ਇੱਕ ਉਹ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਕਤਲ ਤੇ ਫਸ ਜਾਂਦਾ ਹੈ, ਤੇ ਜਦੋਂ ਜੇਲ੍ਹ ਤੋਂ ਬਾਹਰ ਆਉਂਦਾ ਹੈ, ਫਿਰ ਜੋ ਕੁਛ ਕਰਦਾ ਹੈ ਉਹ ਵੀ ਆਪਣੇ ਆਪ 'ਚ ਕਮਾਲ ਹੈ। ਪਰ ਉਨੀ ਕਮਾਲ ਨਹੀਂ ਜਿੰਨੀ ਰਾਮ ਰਹੀਮ ਨੇ ਕੀਤੀ ਸੀ, ਉਨੀ ਕਮਾਲ ਨਹੀਂ ਜਿੰਨੀ ਆਸ਼ਾ ਰਾਮ ਨੇ ਕੀਤੀ ਸੀ, ਪਰ ਉਸ ਪਾਸੇ ਨੂੰ ਜਾ ਰਿਹਾ ਹੈ, ਹਾਲੇ ਕੋਈ ਪਤਾ ਨਹੀਂ, ਲੇਕਿਨ ਪਹਿਲੇ ਫੜਿਆ ਗਿਆ ਲੱਗਦਾ। ਮੈਂ ਬਜਿੰਦਰ ਦੀ ਗੱਲ ਕਰ ਰਿਹਾ। ਇਹ ਜਿਹੜਾ ਬਜਿੰਦਰ ਸਿੰਘ ਹੈ, ਜਦੋਂ ਇਹ ਕਤਲ ਚੋਂ ਬਾਹਰ ਆਉਂਦਾ ਨਾ, ਤਾਂ ਇਹ ਬਾਰਾਂ ਦੇ ਵਿੱਚ ਫਿਰ ਤੀਹ ਸਾਲ ਦੀ ਉਮਰ ਦੇ ਵਿੱਚ ਈਸਾਈ ਬਣ ਜਾਂਦਾ। ਨਾ ਸਿਰਫ ਈਸਾਈ ਬਣਦਾ ਹੈ, ਪਾਦਰੀ ਬਣ ਜਾਂਦਾ, ਪਾਸਟਰ ਬਣ ਜਾਂਦਾ, ਪ੍ਰੇਅਰ ਮੀਟਿੰਗਾਂ ਸ਼ੁਰੂ ਕਰ ਦਿੰਦਾ ਤੇ ਉਹਨੂੰ ਸਮਝ ਆ ਜਾਂਦੀ ਵੀ ਇੱਥੋਂ ਦੇ ਲੋਕ ਤਾਂ ਭੋਲੇ ਭਾਲੇ ਨੇ, ਮਾਸੂਮ ਨੇ, ਇਹਨਾਂ ਨੂੰ ਮਗਰ ਲਾਇਆ ਜਾ ਸਕਦਾ। ਮਗਰ ਲਾ ਲੈਂਦਾ ਹੈ ਔਰ ਮਗਰ ਵੀ ਐਸਾ ਲਾਉਂਦਾ ਹੈ ਕਿ ਹਰ ਕਿਸਮ ਦਾ ਫਰਾਡ ਕਰਦਾ ਹੈ। ਔਰਤਾਂ ਨਾਲ ਸਰੀਰਕ ਫਰਾਡ, ਕਈਆਂ ਨਾਲ ਪੈਸੇ ਦਾ ਫਰਾਡ, ਕਈਆਂ ਦੀ ਕੁੱਟਮਾਰ। ਤਾਂ ਹੁਣ ਤਾਂ ਉਹ ਪਟਿਆਲਾ ਜੇਲ੍ਹ 'ਚ ਕੱਲ੍ਹ ਦਾ ਆਰਾਮ ਕਰ ਰਿਹਾ। ਉਹਦੇ ਬਾਰੇ ਇਹ ਵੀਡੀਓ ਹੈ, ਪੂਰੀ ਉਹਦੀ ਕਹਾਣੀ ਹੈ, ਉਹਨੇ ਕਿੰਨੇ ਕੇਸ ਨੇ ਉਹਦੇ 'ਤੇ, ਉਹ ਕਰ ਕੀ ਰਿਹਾ ਤੇ ਕਿੱਧਰ ਨੂੰ ਜਾ ਸਕਦਾ, ਕਿਉਂ ਲੋਕ ਕ੍ਰਿਸਚਨ ਬਣਦੇ ਨੇ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ ਇਸ ਵੀਡੀਓ 'ਚ। ਲੇਕਿਨ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਕਰੀਏ, ਸ਼ੁਰੂ ਕਿੱਥੋਂ ਕਰੀਏ? ਇਹ ਤਾਂ ਕਰ ਹੀ ਲਈ ਕਿ ਉਹ ਜੱਟ ਪਰਿਵਾਰ 'ਚ ਪੈਦਾ ਹੁੰਦਾ ਹੈ, ਕਤਲ 'ਚ ਆ ਜਾਂਦਾ ਹੈ, ਬਾਹਰ ਨਿਕਲਦਾ ਹੈ ਤਾਂ ਈਸਾਈ ਬਣ ਜਾਂਦਾ ਹੈ। ਹੁਣ ਬਜਿੰਦਰ ਜਿਹੜਾ ਈਸਾਈ ਬਣ ਜਾਂਦਾ ਹੈ, ਫਿਰ ਉਹ ਮੀਟਿੰਗਾਂ ਸ਼ੁਰੂ ਕਰ ਦਿੰਦਾ ਹੈ, ਮਤਲਬ ਪਾਦਰੀ ਬਣ ਜਾਂਦਾ ਜੇ ਉਹ ਐਂ ਕਹੀਏ ਤੇ ਤਕੜਾ ਉਹਨੇ ਜੁਗਾੜ ਬਣਾ ਲਿਆ ਆਪਦਾ। ਗਲੋਰੀ ਐਂਡ ਵਿਜ਼ਡਮ ਚਰਚ, ਉਹਦੇ ਕਈ ਬ੍ਰਾਂਚਾਂ ਨੇ ਥਾਂ ਥਾਂ ਤੇ। ਆ ਹੁਣ ਆਪਾਂ ਦੇਖਿਆ ਨਹੀਂ ਆ ਨਕੋਦਰ ਦੇ ਕੋਲ ਜਦੋਂ ਕਪੂਰਥਲੇ ਦੀ ਇੱਕ ਕੁੜੀ ਨੂੰ ਇਹਨੇ ਛੇੜਿਆ ਤੇ ਉਸਨੇ ਇਹਦੀ ਰਿਪੋਰਟ ਦਰਜ ਕਰਵਾਈ ਸੀ, ਤਾਂ ਉਦੋਂ ਜਿਹੜਾ ਨਕੋਦਰ ਹਾਈਵੇ ਤੇ ਧਰਨਾ ਲਵਾਇਆ ਸੀ ਤੇ ਬੰਦਿਆਂ ਨੇ। ਸੋ ਵਾਹਵਾ ਜੁਗਾੜ ਹੈ ਇਹਦਾ, ਕਰ ਲਿਆ ਇਹਨੇ। ਕਰਦਾ ਕੀ ਹੈ ਇਹਨੂੰ ਆਪਾਂ, ਇਹਨੇ ਕੀ ਕੀਤਾ, ਇਹਨੂੰ ਪਤਾ ਲੱਗ ਗਿਆ ਕਿ ਲੋਕ ਜਿਹੜੇ ਸਾਡੇ ਨੇ, ਵੈਸੇ ਤਾਂ ਸਭ ਨੂੰ ਪਤਾ ਹੈ ਕਿ ਜੇ ਚੰਗੀ ਤਰ੍ਹਾਂ ਸਿੱਖੀ ਦਾ ਪ੍ਰਚਾਰ ਹੋਇਆ ਹੁੰਦਾ ਇਸ ਧਰਤੀ ਤੇ ਤਾਂ ਇਸ ਤਰ੍ਹਾਂ ਲੋਕ ਕ੍ਰਿਸਚਨ ਨਾ ਬਣਦੇ।
ਤੇ ਕ੍ਰਿਸਚਨ ਬਣਨ ਵਾਲਿਆਂ ਦੇ ਵਿੱਚ ਵੀ ਕਿਹੜੇ ਗਰੁੱਪ ਦੇ, ਕਿਹੜੇ ਇਨਕਮ ਗਰੁੱਪ ਦੇ, ਕਿਹੜੇ ਕਾਸਟ ਵਾਲੇ ਨੇ, ਇਹ ਵੀ ਆਪਾਂ ਨੂੰ ਪਤਾ ਹੈ। ਚਲੋ ਕਈ ਕਿਸਮ ਦੇ ਲਾਲਚ ਹੁੰਦੇ ਨੇ, ਪਰ ਉਹ ਜਿਹੜੇ ਬਾਕੀ ਲਾਲਚ ਨੇ, ਆਰਥਿਕ ਲਾਲਚ, ਉਹਨਾਂ ਨੂੰ ਕਿਸੇ ਨੂੰ ਐਡਮਿਸ਼ਨ ਦੇਣੀ ਹੈ, ਕਿਸੇ ਨੂੰ ਰਾਸ਼ਨ ਦੇਣਾ ਹੈ, ਕਿਸੇ ਨੂੰ ਨੌਕਰੀ, ਕਿਸੇ ਨੂੰ ਪੈਸਾ, ਉਹ ਸਾਰੇ ਲਾਲਚਾਂ ਤੋਂ ਬਿਨਾਂ ਇੱਕ ਹੋਰ ਵੀ ਹੈ ਜਿਹਦੇ ਨਾਲ ਲੋਕ ਜ਼ਿਆਦਾ ਖਿੱਚੇ ਜਾਂਦੇ ਨੇ। ਇਹ ਬਜਿੰਦਰ ਨੂੰ ਉਸ ਗੱਲ ਦਾ ਪਤਾ ਸੀ। ਲੋਕ ਕਰਾਮਾਤ ਦੇ ਮਗਰ ਬਹੁਤ ਭੱਜਦੇ ਨੇ ਤੇ ਉਹ ਵੀ ਹੀਲਿੰਗ, ਜਿਹੜੀ ਬਿਮਾਰੀ ਦਾ ਇਲਾਜ। ਤੇ ਇਹਨੇ ਕੀ ਹੈ, ਇਹਨੇ ਉਹ ਡਰਾਮਾ ਸ਼ੁਰੂ ਕਰਤਾ ਬਈ ਹੱਥ ਲਾਉਂਦਾ, ਕੋਈ ਡਿੱਗ ਪੈਂਦਾ ਤੇ ਉਹ ਪੱਚੀ ਪੱਚੀ ਹਜ਼ਾਰ ਰੁਪਇਆ ਲੈਂਦਾ ਸਿਰ ਤੇ ਹੱਥ ਲਾਉਣ ਦਾ, ਇਹ ਵੀ ਗੱਲ ਹੈ। ਤੇ ਲਾ- ਕਰਦਾ ਬਸ ਇੱਕੋ ਵਾਰੀ ਹੱਥ ਲਾਏ ਤਾਂ ਠੀਕ, ਡਾਕਟਰ ਫੇਲ ਕਰ ਦੂ ਤਾਂ ਜੇ ਇੰਨੀ ਗੱਲ ਹੈ। ਤੇ ਹੁੰਦਾ ਤਾਂ ਸਾਰਾ ਸਕ੍ਰਿਪਟਡ ਹੈ, ਕੁਛ ਬੰਦੇ ਆਪਦੇ ਵਾੜੇ ਹੁੰਦੇ ਨੇ, ਪੂਰਾ ਡਰਾਮਾ ਕਰਦਾ ਹੈ। ਤੇ ਲੋਕ ਫਿਰ ਦੇਖਾ ਦੇਖੀ ਬਹੁਤ ਸਾਰੇ, ਤੁਸੀਂ ਦੇਖਿਆ ਚਰਚ 'ਚ ਕਿਵੇਂ ਇਕੱਠ ਹੁੰਦਾ, ਔਰ ਬੀਬੀਆਂ ਤਾਂ ਜ਼ਿਆਦਾ ਜਾਂਦੀਆਂ ਨੇ, ਤੇ ਜ਼ਿਆਦਾ ਬੀਬੀਆਂ ਜਾਣ ਲੱਗ ਗਈਆਂ ਤੇ ਇਹ ਉਹਦਾ ਕੰਮ ਚੱਲ ਪਿਆ ਔਰ ਕਾਫੀ ਕੰਮ ਚੱਲ ਪਿਆ ਇਹਦਾ, ਪੈਸਾ ਵੀ ਆਉਣ ਲੱਗ ਗਿਆ, ਪੈਸੇ ਦੇ ਫਰਾਡ ਵੀ ਕਰਨ ਲੱਗ ਗਿਆ। ਔਰ ਉਮਰ ਕੁਛ ਨਹੀਂ ਸੀ, ਜਾਣੀ ਬਾਰਾਂ 'ਚ ਕੰਮ ਸ਼ੁਰੂ ਤੀਹ ਸਾਲ ਦਾ, ਹੁਣ ਉਹਦੀ ਉਮਰ ਤਰਤਾਲੀ ਸਾਲ ਦੀ ਹੈ। ਹੁਣ ਤਰਤਾਲੀ ਸਾਲ ਦੀ ਉਮਰ 'ਚ, ਜਦੋਂ ਇਹ ਤੀਹ ਸਾਲ ਦੀ ਉਮਰ ਸੀ, ਉਦੋਂ ਬਾਅਦ ਜਦੋਂ ਛੱਤੀ ਕੁ ਸਾਲ ਦਾ ਸਮਝੋ ਹੋਇਆ, ਉਦੋਂ ਇੱਕ ਹੋਰ ਕੰਮ ਕਰ ਬੈਠਾ। ਇੱਕ ਜੀਰਕਪੁਰ ਦੀ ਔਰਤ ਇਹਨੂੰ ਮਿਲੀ, ਉਹਨੂੰ ਕਹਿੰਦਾ ਤੇਰਾ ਆਪਾਂ ਤਾਂ ਜਾਂਦੇ ਰਹਿੰਦੇ ਹਾਂ ਇੰਗਲੈਂਡ, ਆਪਾਂ ਤਾਂ ਤੇਰਾ ਤੈਨੂੰ ਸੈਰ ਕਰਾਉਣਾ ਵਿਦੇਸ਼ ਦੀ। ਤੇ ਲੋਕ ਬਹੁਤ ਸਾਰੇ ਮੈਂ ਦੇਖੇ ਨੇ ਜਿਹੜੇ ਪਤਾ ਨਹੀਂ ਕਿਉਂ ਬਾਹਰ ਜਾਣ ਲਈ ਬੜੇ ਤਾਹੂ ਨੇ, ਬਸ ਠੀਕ ਹੈ ਜੀ, ਇੱਕ ਵਾਰੀ ਬਾਹਰ ਚਲੇ ਜਾਈਏ ਸਾਰੇ ਦੁੱਖ ਕੱਟੇ ਜਾਣਗੇ। ਉਹਨੂੰ ਕਹਿੰਦਾ ਤੈਨੂੰ ਮੈਂ ਦਵਾ ਲਵਾ ਦੇਣਾ ਗੇੜਾ ਤੇਰਾ, ਤੈਨੂੰ ਜਹਾਜ਼ ਦੀ ਸੈਰ ਕਰਾਉਣਾ। ਉਹਨੂੰ ਘਰ ਲੈ ਗਿਆ ਤੇ ਉੱਥੇ ਉਹਦੇ ਨਾਲ ਖੇਹ ਖਾਧੀ, ਰੇਪ ਕੀਤਾ ਔਰ ਰੇਪ ਦੀ ਵੀਡੀਓ ਬਣਾ ਲਈ ਔਰ ਵੀਡੀਓ ਰਿਕਾਰਡਿੰਗ ਕਰਕੇ ਕਹਿੰਦਾ ਕਿ ਹੁਣ ਤੂੰ ਸੁਣ, ਜੇ ਤਾਂ ਤੂੰ ਮੇਰੇ ਮੁਤਾਬਕ ਚੱਲੇਂਗੀ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਜਿਹੜੀ ਵੀਡੀਓ ਹੈ ਨਾ, ਇਹ ਮੈਂ ਜਨਤਕ ਕਰ ਦੂੰ, ਪਬਲਿਕ ਕਰ ਦੂੰ, ਵਾਇਰਲ ਕਰ ਦੂੰ ਇਹ ਵੀਡੀਓ। ਉਹ ਕੁੜੀ ਨੇ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ ਉਸ ਔਰਤ ਦੇ, ਉਹਨੇ ਵੀਹ ਅਪ੍ਰੈਲ ਅਠਾਰਾਂ ਨੂੰ ਜੀਰਕਪੁਰ ਥਾਣੇ 'ਚ ਸ਼ਿਕਾਇਤ ਕਰਤੀ ਜਾ ਕੇ ਕਿ ਜੀ ਮੇਰੇ ਨਾਲ ਇਹ ਇਉਂ ਕਰ ਰਿਹਾ। ਇਹਨੂੰ ਲੱਗ ਗਿਆ ਪਤਾ ਬਜਿੰਦਰ ਨੂੰ ਕਿ ਹੁਣ ਫਸ ਗਿਆ। ਇਹ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਤੇ ਨਿਗਾਹ ਰੱਖੀ ਹੋਈ ਸੀ। ਵੀਹ ਜੁਲਾਈ ਦੀ ਗੱਲ ਹੈ, ਏਅਰਪੋਰਟ ਤੇ ਪਹੁੰਚ ਗਿਆ ਇਹ ਤੇ ਇਹਨੂੰ ਨਹੀਂ ਪਤਾ ਸੀ ਕਿ ਮੈਂ ਹੁਣ ਇੰਨਾ ਮਸ਼ਹੂਰ ਹੋ ਚੁੱਕਿਆ ਹਾਂ ਕਿ ਮੇਰੇ ਮਗਰ ਪੁਲਿਸ ਵੀ ਹੈ, ਮੇਰੇ ਤੇ ਸ਼ਿਕਾਇਤ ਵੀ ਹੈ। ਇਹ ਏਅਰਪੋਰਟ ਤੋਂ ਫੜ ਲਿਆ ਉੱਥੋਂ ਗ੍ਰਿਫਤਾਰ ਹੋ ਗਿਆ। ਇਹਨੂੰ ਕੋਈ ਇਹਦਾ ਪਹਿਲਾਂ ਹੀ ਬਚਪਨ ਤੋਂ ਹੀ ਸਮਝੋ, ਇਹ ਜਦੋਂ ਕਿਸ਼ੋਰ ਅਵਸਥਾ ਤੋਂ ਇਹੋ ਜਿਹੇ ਕੰਮ ਕਰਦਾ ਸੀ, ਤੋਂ ਇਹ ਫੜਿਆ ਗਿਆ। ਉਦੋਂ ਉਦੋਂ ਹੁਣ ਇਹਦੇ ਕੋਲ ਪੈਸਾ ਵੀ ਆ ਗਿਆ ਸੀ ਤੇ ਇਹਨੇ ਹਾਈ ਕੋਰਟ 'ਚ ਕੇਸ ਕਰਤਾ। ਪੇਸ਼ੀ ਤੇ ਨਹੀਂ ਜਾਂਦਾ ਸੀ ਇਹ, ਜਿਹੜੀ ਹੈ ਰੋਕਣ ਲਈ ਵੀ ਮੇਰੇ ਤੇ ਗਲਤ ਕੇਸ ਪਾਇਆ, ਲਮਕਾ ਲਿਆ, ਜਾਣੀ ਕੇਸ ਨੂੰ ਲਮਕਾਉਣ ਦੀ ਕੋਸ਼ਿਸ਼ ਸਾਰੇ ਕਰਦੇ ਨੇ। ਔਰ ਵਕੀਲ ਹਮੇਸ਼ਾ ਕਹਿੰਦੇ ਨੇ ਕੋਈ ਗੱਲ ਹੀ ਨਹੀਂ, ਇਹਦਾ ਕੇਸ ਆਪਾਂ ਜਿੱਤਿਆ ਪਿਆ। ਵਕੀਲਾਂ ਦਾ ਕੰਮ ਹੀ ਇਹ ਹੁੰਦਾ। ਵਕੀਲਾਂ ਨੇ ਇਸ ਨੂੰ ਲਾਈ ਰੱਖਿਆ, ਪਰ ਆਖਰ ਸੱਤ ਸਾਲ ਬਾਅਦ ਜਿਹੜਾ ਹੈ ਇਹਨੂੰ ਜਿਹੜੀ ਮੋਹਾਲੀ ਅਦਾਲਤ ਨੇ ਜਿਹੜਾ ਹੈ ਉਹ ਸਜ਼ਾ ਸੁਣਾ ਦਿੱਤੀ। ਤੁਸੀਂ ਸੁਣਿਆ ਹੋਊਗਾ ਤੇ ਕੱਲ੍ਹ ਇਹਨੂੰ ਸਜ਼ਾ ਸੁਣਾਈ। ਕਿ ਸਜ਼ਾ ਕੀ, ਦੋਸ਼ੀ, ਸਜ਼ਾ ਤਾਂ ਹਾਲੇ ਸੁਣਾਉਣੀ ਹੈ, ਦੋਸ਼ੀ ਪਾਇਆ ਗਿਆ। ਔਰ ਜਿਨ੍ਹਾਂ ਨੇ ਫਿਲਮ ਬਣਾਈ, ਜਿਹੜੇ ਇਹਦੇ ਨਾਲ ਇਹਦੇ ਸਾਥੀ, ਜਿਹੜਾ ਇਹਦੇ ਗਰੁੱਪ ਬਣਾਇਆ ਸੀ, ਉਹਦੇ 'ਚ ਅਕਬਰ ਭੱਟੀ, ਰਜੇਸ਼ ਚੌਧਰੀ, ਜਤਿੰਦਰ ਕੁਮਾਰ, ਸ਼ਿਵਾ ਜਾਂ ਇੱਕ ਹੋਰ ਵੀ ਹੁੰਦਾ ਸੀ ਸੁੱਚਾ ਸਿੰਘ, ਉਹਦੀ ਮੌਤ ਹੋ ਗਈ। ਤੋ ਇਹ ਸਾਰਿਆਂ ਨੂੰ ਤਾਂ ਕੋਰਟ ਕਹਿੰਦੀ ਤੁਸੀਂ ਤਾਂ ਇਹਦੇ ਸਾਥੀ, ਬਰੀ ਕੋਈ ਸਬੂਤ ਨਹੀਂ ਮਿਲਿਆ, ਸਬੂਤ ਇਹਦੇ ਖਿਲਾਫ ਸੀ। ਤਾਂ ਬਸ ਨਾਲ ਦੀ ਨਾਲ ਫਿਰ ਫੜ ਲਿਆ ਪਾਦਰੀ ਸਾਹਿਬ ਨੂੰ, ਕਰੋ ਕਰਾਮਾਤ ਜੇਲ੍ਹ 'ਚ ਜਾ ਕੇ। ਉੱਥੇ ਤਾਂ ਬਹੁਤ ਬਿਮਾਰ ਨੇ, ਮਾਨਸਿਕ ਬਿਮਾਰ ਵੀ ਨੇ, ਤੇ ਕਰੋ ਉਹਨਾਂ ਦਾ ਹਾਲ ਠੀਕ, ਪਟਿਆਲੇ ਪਹੁੰਚਾਤਾ। ਹੁਣ ਇਹ ਪਾਸਟਰ ਬਜਿੰਦਰ ਜਿਹੜਾ ਉਹ ਪਟਿਆਲੇ ਦੇ ਵਿੱਚ ਪਟਿਆਲਾ ਜੇਲ੍ਹ 'ਚ ਉਡੀਕ ਕਰ ਰਿਹਾ ਹੈ ਕਿ ਇੱਕ ਅਪ੍ਰੈਲ ਨੂੰ ਮੈਨੂੰ ਰੇਪ ਕੇਸ ਦੇ ਵਿੱਚ ਕਿੰਨੀ ਕੁ ਸਜ਼ਾ ਹੁੰਦੀ ਹੈ। ਇਹ ਕੇਸ ਵੈਸੇ ਇਹ ਕੋਈ ਇੱਕ ਕੇਸ ਨਹੀਂ ਜਿਹੜੀ ਗੱਲ ਦੱਸ ਰਹੇ, ਦੂਜਾ ਕੇਸ ਮੈਂ ਤੁਹਾਨੂੰ ਦੱਸਿਆ, ਉਹ ਕੁੜੀ ਕਪੂਰਥਲੇ ਵਾਲੀ, ਉਹਨੂੰ ਵੀ ਆਪਦੇ ਦਫ਼ਤਰ 'ਚ ਬੁਲਾ ਕੇ ਉਹਦੇ ਉਹ ਤਿੱਖੀ ਸੀ, ਉਹਦਾ ਪਰਿਵਾਰ ਸਤਾਰਾਂ ਤੋਂ ਜਾ ਰਿਹਾ ਸੀ, ਉਹਨੇ ਇਹ 'ਤੇ ਲਾਤਾ ਇਲਜ਼ਾਮ, ਉਹਨੇ ਵੀ ਪੁਲਿਸ ਰਿਪੋਰਟ ਕਰਤੀ, ਉਹਦੇ ਤੇ ਮੰਨੇ ਹੀ ਨਹੀਂ, ਸਮਾਂ ਉਹਦੇ ਬਾਅਦ ਉਲਟ ਹੋ ਗਿਆ ਕੰਮ। ਜੋ ਪੁਲਿਸ ਨੇ ਐਫ ਆਈ ਆਰ ਕੀਤੀ ਤੇ ਇਹਦਾ ਸੜਕਾਂ ਰੋਕਣੀਆਂ ਸ਼ੁਰੂ ਕਰਤੀਆਂ। ਤੋ ਇਹ ਫਿਰ ਜਦੋਂ ਛੋਟੀ ਉਮਰ 'ਚ ਪੈਸਾ ਆਉਣ ਲੱਗ ਜੇ, ਇੱਜ਼ਤ ਬਣ ਜੇ, ਜਿਵੇਂ ਇਹ ਵਿਵਹਾਰ ਕਰਦਾ ਸੀ, ਗੁੱਸਾ ਤਾਂ ਤਾਂ ਹੀ ਕਤਲ 'ਚ ਆਇਆ ਸੀ ਨਾ, ਗੁੱਸਾ ਤਾਂ ਇਸੇ ਕਰਕੇ ਸੀ। ਤੇ ਆਹ ਹੁਣ ਇੱਕ ਵੀਡੀਓ ਹੋਰ ਵਾਇਰਲ ਹੈ ਜਿਹਦੇ 'ਚ ਇਹ ਕੁੱਟਮਾਰ ਕਰਦਾ, ਸੀ ਸੀ ਟੀ ਵੀ ਤੁਸੀਂ ਦੇਖੀ ਹੋਊਗੀ, ਉਹ ਔਰਤਾਂ ਨੂੰ ਬੰਦਿਆਂ ਨੂੰ ਕੁੱਟਦਾ ਮਾਰਦਾ ਆਪਦੇ ਦਫ਼ਤਰ 'ਚ ਇਸ ਤਰ੍ਹਾਂ ਦੀ। ਹੁਣ ਉਹ ਵੀ ਕੇਸ ਹੈ। ਸੋ ਇਹ ਜਿਹੜਾ ਫਰਾਡ ਹੈ, ਫਰਾਡ ਇਹਨੇ ਕਈ ਕੀਤੇ। ਹੁਣ ਉਹ ਜਦੋਂ ਇਹ ਔਰਤਾਂ ਨੂੰ ਪਤਾ ਕਿਵੇਂ ਲੱਗਿਆ, ਇੱਥੇ ਵੀ ਆ ਜੇ ਅਕਾਲ ਤਖਤ ਸਾਹਿਬ ਤੇ ਪਹੁੰਚ ਗਿਆ ਕੱਲ੍ਹ ਦੋ ਔਰਤਾਂ, ਇੱਕ ਤਾਂ ਉਹੀ ਪੀੜਤ ਰੇਪ ਵਾਲੀ, ਇੱਕ ਜਿਹਦੀ ਉਹ ਕੁੱਟ ਮਾਰਦੀ ਆਈ ਹੈ, ਦੋ ਪਹੁੰਚੀਆਂ ਉੱਥੇ ਹਲੇ, ਤੇ ਉਹ ਜਾ ਕੇ ਜਥੇਦਾਰ ਸਾਹਿਬ ਨੂੰ ਕਹਿੰਦੀਆਂ ਕਿ ਤੁਸੀਂ ਸਾਡੀ ਮਦਦ ਕਰੋ, ਔਰਤਾਂ ਦੇ ਨਾਲ ਬਹੁਤ ਖਰਾਬ, ਅਸੀਂ ਤਾਂ ਦੋ ਤਾਂ ਆ ਗਈਆਂ, ਇਹ ਤਾਂ ਬਹੁਤ ਕੁਝ ਕਰ ਰਿਹਾ ਔਰਤਾਂ ਦੇ ਨਾਲ, ਤੇ ਇਨਸਾਫ ਦਿਵਾਓ। ਅਕਾਲ ਤਖਤ ਸਾਹਿਬ ਤੇ ਅਸੀਂ ਇਨਸਾਫ ਦੀ ਆਸ ਨਾਲ ਤੇ ਇਹ ਗੁਹਾਰ ਤੁਹਾਡੇ ਚਰਨਾਂ 'ਚ ਲਾ ਰਹੇ ਹਾਂ, ਇਹ ਅਕਾਲ ਤਖਤ ਨੂੰ ਕਿਹਾ। ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸਾਰੀ ਗੱਲਬਾਤ ਸੁਣੀ। ਚੰਗੀ ਗੱਲ ਹੈ, ਭਾਵੇਂ ਉਹ ਆਪਸ 'ਚ ਹਾਲੇ ਉਹ ਉਸ ਤਰ੍ਹਾਂ ਦੇ ਹਾਲਾਤ ਨਹੀਂ, ਕੱਲ੍ਹ ਤਾਂ ਵੈਸੇ ਨਹੀਂ ਸੀ, ਆਪਦੀ ਮੀਟਿੰਗ 'ਚ ਵੀ ਨਹੀਂ ਗਏ ਸੀ, ਕੱਲ੍ਹ ਤਾਂ ਜਿਹੜੀ ਬਜਟ ਸੈਸ਼ਨ 'ਚ ਵੀ ਨਹੀਂ ਗਏ ਸੀ, ਪਰ ਇਹਨਾਂ ਦੀ ਗੱਲ ਸੁਣੀ। ਇਹਨਾਂ ਦੀ ਗੱਲ ਸੁਣ ਕੇ ਕਿਹਾ ਕਿ ਅਕਾਲ ਤਖਤ ਤਾਂ ਹਮੇਸ਼ਾ ਹੀ ਜਿਹੜਾ ਹੈ ਉਹ ਖੜ੍ਹਾ ਹੈ ਪੀੜਤ ਔਰਤਾਂ ਨਾਲ, ਤੇ ਅਸੀਂ ਤੁਹਾਨੂੰ ਇਨਸਾਫ ਲਈ ਕਰਾਂਗੇ। ਬਾਕੀ ਔਰਤਾਂ ਨੂੰ ਵੀ ਚਾਹੀਦਾ ਕਿ ਉਹ ਅੱਗੇ ਆਉਣ, ਇਨਸਾਫ ਅਸੀਂ ਦਿਵਾਵਾਂਗੇ। ਚਲੋ ਇਹ ਗੱਲ ਸਹੀ ਕੀਤੀ ਹੈ ਔਰ ਇਹੀ ਗੱਲ ਕਰਨੀ ਚਾਹੀਦੀ ਹੈ। ਆ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਜੀ ਇੰਨੇ ਕ੍ਰਿਸਚਨ ਬਣ ਗਏ ਜੀ, ਤੇ ਬਣ ਹੀ ਰਹੇ ਨੇ ਕ੍ਰਿਸਚਨ, ਕਿਉਂ ਨਹੀਂ ਬਣਨਗੇ ਜੀ ਕ੍ਰਿਸਚਨ? ਤੁਸੀਂ ਕਰਦੇ ਕੀ ਹੋ? ਤੁਹਾਡੇ ਜਿਹੜੇ ਇਹਨਾਂ ਦੇ ਇੱਕ ਸਾਡੇ ਕੰਮ ਕਰਦੀ ਸੀ ਮੇਡ, ਉਹਦੇ ਬੱਚੇ ਕਨਵੈਂਟ ਸਕੂਲ 'ਚ ਪੜ੍ਹਦੇ ਸੀ ਤੇ ਉਹ ਮਸੀਹ ਬਣ ਗਈ। ਉਹਨੂੰ ਪੁੱਛਿਆ ਵੀ ਤੈਨੂੰ ਤੂੰ ਕਿਉਂ? ਕਹਿੰਦੀ ਜੀ ਤੁਹਾਡੇ ਇੱਥੇ ਜੱਟ ਤਾਂ ਸਾਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ, ਇੱਥੇ ਸਾਡਾ ਅਸੀਂ ਤਾਂ ਬਰਾਬਰ ਹਾਂ। ਜਿਵੇਂ ਉਹਨੂੰ ਸਿਖਾਇਆ ਕਿ ਵੀ ਇੱਥੇ ਤਾਂ ਬਰਾਬਰ ਹੀ ਹੈ, ਇੱਕ ਤਾਂ ਜਾਤ ਪਾਤ ਦਾ ਹੋ ਗਿਆ, ਦੂਜਾ ਇਹ ਸਕੂਲ ਇੰਨਾ ਇੰਪੋਰਟੈਂਟ ਸਕੂਲ ਹੈ ਪਟਿਆਲੇ ਦਾ, ਜਿਹਦੇ 'ਚ ਐਡਮਿਸ਼ਨ ਬਹੁਤ ਔਖੀ ਹੁੰਦੀ ਹੈ, ਉੱਥੇ ਫ੍ਰੀ ਉਹਨੂੰ ਐਜੂਕੇਸ਼ਨ। ਔਰ ਉਹ ਕਹਿੰਦੇ ਜੀ ਇਕੱਲੀ ਫ੍ਰੀ ਨਹੀਂ, ਸਾਨੂੰ ਤਾਂ ਨੌਕਰੀ ਵੀ ਦਿੰਦੇ ਨੇ ਇਹ, ਇਸ ਕਿਸਮ ਦੇ ਲਾਲਚ। ਤੇ ਸਾਡੇ ਦੂਜੇ ਪਾਸੇ ਐਸ ਜੀ ਪੀ ਸੀ ਦੇ ਸਕੂਲ ਤੁਸੀਂ ਦੇਖ ਲਓ ਕਿੰਨਿਆਂ ਕੁ ਨੂੰ ਆਪਾਂ ਫੀਸ ਮਾਫ ਕਰਦੇ ਹਾਂ, ਕਿੰਨਿਆਂ ਕੁ ਦੇ ਸਾਡੇ ਸਾਡਾ ਸਟੈਂਡਰਡ ਕੀ ਹੈ, ਸਾਡਾ ਸਟੈਂਡਰਡ ਕਿਵੇਂ ਬਣ ਜੂ ਜੀ? ਉਹ ਮੈਂ ਬਹੁਤ ਸਾਰੀਆਂ ਇਹਦੇ 'ਚ ਗਿਆ ਇਹਨਾਂ ਦੀਆਂ ਇੰਟਰਵਿਊ ਦੇ ਵਿੱਚ, ਸਿਲੈਕਸ਼ਨ ਦੇ ਵਿੱਚ, ਤੇ ਜਦੋਂ ਮੈਨੂੰ ਹੈਰਾਨੀ ਹੁੰਦੀ ਸੀ ਮੇਰੇ ਸਾਹਮਣੇ ਸਲਿੱਪ ਰੱਖ ਦਿੰਦੇ ਸੀ। ਮੈਂ ਕਿਹਾ ਪ੍ਰਧਾਨ ਸਾਹਿਬ, ਦੋ ਤਿੰਨ ਪ੍ਰਧਾਨਾਂ ਦੇ ਮੈਂ ਇਹ ਗਿਆ, ਇੱਕ ਵਾਰੀ ਮੈਂ ਮੱਕੜ ਸਾਹਿਬ ਨੂੰ ਕਿਹਾ, ਇੱਕ ਵਾਰੀ ਮੈਂ ਬਡੂੰਗਰ ਸਾਹਿਬ ਨੂੰ ਕਿਹਾ, ਐ ਨਹੀਂ ਮੈਂ ਚੱਲ ਨਹੀਂ ਜੀ ਫਲਾਣਾ। ਮੈਂ ਕਿਹਾ ਜੀ ਤੁਹਾਡੇ ਘੱਟੋ ਘੱਟ ਉਹ ਤੁਸੀਂ ਬਹੁਤ ਭਰਤੀ ਕਰ ਲਏ ਐਸ ਜੀ ਪੀ ਸੀ 'ਚ, ਹਰ ਇੱਕ ਮੈਂਬਰ ਨੇ ਬੰਦੇ ਲਵਾਏ ਹੋਏ ਨੇ ਆਪਦੇ ਪਰਿਵਾਰ ਦੇ ਵੀ। ਇੱਧਰ ਸਕੂਲ ਨੂੰ ਤਾਂ ਛੱਡ ਦਿਓ, ਕਾਲਜ ਨੂੰ ਤਾਂ ਛੱਡ ਦਿਓ, ਇੱਥੇ ਤਾਂ ਪੜ੍ਹੇ ਲਿਖੇ ਆ ਜਾਓ, ਇੱਥੇ ਜਿਨ੍ਹਾਂ ਨੇ ਅੱਗੇ ਜ਼ਿੰਦਗੀ ਬਣਾਉਣੀ ਹੈ। ਤੇ ਕਦੇ ਸੋਚਿਆ ਕਿ ਐਸ ਜੀ ਪੀ ਦੇ ਸਕੂਲਾਂ ਦਾ ਜੇ ਮੁਕਾਬਲਾ ਕਰੀਏ ਡੀ ਏ ਵੀ ਇੰਸਟੀਟਿਊਸ਼ਨ ਨਾਲ, ਇਹਨਾਂ ਦੇ ਨਾਲ, ਕ੍ਰਿਸਚਨ ਦੇ ਇੰਸਟੀਟਿਊਸ਼ਨ ਨਾਲ, ਅਸੀਂ ਕਿੱਥੇ ਖੜ੍ਹੇ ਹਾਂ? ਕਿਉਂ ਨਹੀਂ? ਕਿਉਂਕਿ ਸਾਡੇ ਕੋਲ ਅਸੀਂ ਸਿਫਾਰਸ਼ੀ ਦਾ ਟੀਚਰ ਰੱਖਦੇ ਹਾਂ ਜ਼ਿਆਦਾ। ਤੋ ਇਹ ਸਾਰੀ ਗੱਲਬਾਤ ਜਦੋਂ ਹੁਣ ਅਕਾਲ ਤਖਤ ਸਾਹਿਬ ਕੋਲ ਗਿਆ ਕੇਸ, ਇਹ ਤਾਂ ਚੰਗੀ ਗੱਲ ਹੈ ਕਿ ਉਹ ਸਹੀ ਥਾਂ 'ਤੇ ਆ ਰਹੇ ਨੇ, ਉਹਨਾਂ ਨੂੰ ਵਾਪਸ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸਦਾ ਇਹ ਇਹ ਵਧੀਆ ਮੌਕਾ ਹੈ। ਲੇਕਿਨ ਹੁਣ ਗੱਲ ਇੱਕ ਨਵੀਂ ਉੱਠੀ ਹੈ, ਇਹ ਜਿਹੜੇ ਬਜਿੰਦਰ ਦੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਜਿਹਨੇ ਇੱਕ ਤਰੀਕ ਨੂੰ ਜਿਹਨੂੰ ਸਜ਼ਾ ਸੁਣਾਈ ਜਾਣੀ ਹੈ, ਇਹ ਰੇਪਿਸਟ ਤੋਂ ਬਾਰੇ ਜਿਹੜੇ ਜਿਹੜੇ ਕ੍ਰਿਸਚਨ ਨੇ ਉਹ ਵੀ ਹੁਣ ਵਿਰੋਧ ਕਰਨ ਲੱਗ ਗਏ। ਇਹ ਤਾਂ ਕਹਿੰਦੇ ਨਕਲੀ ਹੈ, ਇਹ ਤਾਂ ਫਰਾਡ ਹੈ, ਇਹ ਤਾਂ ਕ੍ਰਿਸਚੀਅਨਟੀ ਦੇ ਨਾਂ ਤੇ ਡਰਾਮਾ ਕਰਦਾ। ਲੇਕਿਨ ਉਹਦੇ ਇਕੱਠ ਦੇਖੋ ਕਿੰਨਾ ਹੁੰਦਾ ਸੀ ਉਹਦੀਆਂ ਮੀਟਿੰਗਾਂ 'ਚ, ਉਹਦੇ ਲੋਕ ਉਹਦੇ ਕਰਾਮਾਤ ਦੇ ਨਾਂ ਤੇ ਪਤਾ ਨਹੀਂ ਕਿਵੇਂ ਸਕ੍ਰਿਪਟਡ ਜਿਵੇਂ ਡਿੱਗਦੀਆਂ ਸੀ ਔਰਤਾਂ ਤੇ ਜਦੋਂ ਮੱਥੇ ਤੇ ਹੱਥ ਰੱਖਦਾ ਸੀ। ਇਹ ਡਰਾਮਾ ਕਿੱਥੋਂ ਸਿੱਖਿਆ? ਸੋ ਇਹ ਸਾਰਿਆਂ ਦਾ ਮੁਕਾਬਲਾ ਕਰਨ ਲਈ ਕਦੇ ਸੋਚਿਆ? ਸੋਚਣ ਤਾਂ ਤਾਂ ਜੇ ਆਪਸ 'ਚ ਆਪਦੀ ਲੜਾਈ ਝਗੜੇ ਤੋਂ ਫਾਇਦਾ ਹੋਊ, ਇਹਨਾਂ ਨੂੰ ਬੇਲ ਮਿਲੂਗੀ। ਇਹ ਤਾਂ ਕਦੇ ਜਥੇਦਾਰਾਂ ਦੀ ਲੜਾਈ, ਕਦੇ ਆਪਸ 'ਚ ਲੜਾਈ, ਕਦੇ ਬ- ਜ- ਜ- ਕਿਵੇਂ ਬਚਾਈ ਜਾਵੇ ਕੁਰਸੀ ਸੁਖਬੀਰ ਬਾਦਲ ਦੀ, ਉਧਰ ਲੱਗੇ ਹੋਏ ਨੇ। ਮੈਂ ਕੱਲ੍ਹ ਵੀ ਕਿਹਾ ਸੀ ਵੀ ਇੱਕ ਅਰਬ ਦਸ ਕਰੋੜ ਰੁਪਏ ਪ੍ਰਚਾਰ ਤੇ ਰੱਖੇ ਨੇ, ਪਰ ਪ੍ਰਚਾਰ ਹੈ ਕਿੱਥੇ? ਦੱਸ ਦੋ, ਪ੍ਰਚਾਰ ਕਿੱਥੇ ਹੈ? ਇਹ ਤਾਂ ਦੋ ਗੱਲਾਂ ਮੈਂ ਇੱਕ ਵਾਰੀ ਕਿਸੇ ਇਹੀ ਕਹਿਤਾ, ਮੈਂ ਕਿਹਾ ਵੀ ਉਹ ਜਿਹੜਾ ਕੀਰਤਨ ਹੈ ਨਾ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਨੇ ਤਾਂ ਰਾਗਾਂ ਅਨੁਸਾਰ ਕੀਰਤਨ ਹੋਣਾ ਚਾਹੀਦਾ। ਤਾਂ ਇੱਕ ਸੰਤ ਦਾ ਜਿਹੜੇ ਹਰ ਰੋਜ਼ ਕੀਰਤਨ ਟੀਵੀ ਤੇ ਆਉਂਦਾ ਸੀ, ਉਹ ਮੇਰੇ ਖਿਲਾਫ ਬੋਲੀ ਜਾਵੇ। ਕਹਿੰਦਾ ਕਿ ਯੂਨੀਵਰਸਿਟੀ ਦਾ ਪ੍ਰੋਫੈਸਰ ਹੈ, ਲੈ ਸਾਨੂੰ ਸਿੱਖਿਆ ਦਿੰਦਾ। ਉਹਨੂੰ ਨਹੀਂ ਪਤਾ ਸੀ ਅਹ ਜਿਹੜਾ ਹੈ ਹਰ ਪੰਦਰਾਂ ਦਿਨਾਂ ਬਾਅਦ ਇੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣੇ ਆ। ਮੈਂ ਜੀ ਪ੍ਰਾਣੀਆਂ ਨੂੰ ਨਹੀਂ ਛਕਾਉਂਦੇ, ਪੁਰਾਣਿਆਂ ਨੂੰ ਛਕਾਉਣੇ ਹੋ। ਜੇ ਇੰਨਿਆਂ ਨੂੰ ਛਕਾਇਆ ਹੁੰਦਾ ਤਾਂ ਤੇ ਇੱਥੇ ਗੁਰਸਿੱਖ ਹੁੰਦੇ। ਪੰਜ ਵਾਰ ਮਿਆਦ ਵਧਾਤੀ ਵੋਟਾਂ ਦੀ ਸ਼੍ਰੋਮਣੀ ਕਮੇਟੀ ਦੀ, ਪੰਜਾਹ ਲੱਖ ਤੱਕ ਨਹੀਂ ਪਹੁੰਚੇ ਤੁਸੀਂ। ਤਾਂ ਕਿੱਥੇ ਹੈ ਤੁਹਾਡੀ ਸਿੱਖੀ? ਰੋਟੀ ਪੋਟੀ ਸਾਧ ਸੰਗਤ ਤੁਰੀ ਫਿਰਦੀ ਹੈ ਸਾਰੇ ਕਿਤੇ। ਤੋ ਇਸ ਕਰਕੇ ਇਹ ਬਜਿੰਦਰ ਦਾ ਜਿਹੜਾ ਮੌਕਾ ਮਿਲਿਆ ਹੁਣ ਸਿੱਖ ਲਏ, ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਕੋਲ ਪਹੁੰਚੇ ਨੇ, ਹੋਰ ਵੀ ਔਰਤਾਂ ਆਉਣਗੀਆਂ, ਇਹ ਵੀ ਗੱਲ ਹੈ। ਜੇ ਹੋਰ ਔਰਤਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਸੱਚਮੁੱਚ ਉਹਨਾਂ ਦੇ ਇਨਸਾਫ ਲਈ ਅ, ਮਦਦ ਹੋਣੀ ਚਾਹੀਦੀ ਹੈ। ਇੱਥੇ ਅਕਾਲ ਤਖਤ ਦੇ ਜਥੇਦਾਰ ਨੇ ਸਹੀ ਗੱਲ ਕੀਤੀ ਹੈ ਔਰ ਲੋਕਾਂ ਨੂੰ ਵੀ ਚਾਹੀਦਾ ਹੈ। ਇਹ ਕਰਾਮਾਤਾਂ ਕੁਝ ਨਹੀਂ ਹੁੰਦੀਆਂ। ਬਾਬੇ ਨਾਨਕ ਜੇ ਇਹਨਾਂ 'ਚ ਤਾਂ ਕੱਢਿਆ ਸੀ ਬਾਬੇ ਨਾਨਕ ਨੇ ਸਾਨੂੰ, ਤੁਸੀਂ ਉਹੀ ਜਿਹੀਆਂ ਗੱਲਾਂ ਫੇਰ ਕਰੀ ਜਾਂਦੇ ਹੋ। ਉਹ ਬਾਬੇ ਨੂੰ ਇਕੱਲਾ ਮੱਥਾ ਹੀ ਨਾ ਟੇਕੋ, ਉਹਦੀ ਸਿੱਖਿਆ ਤੇ ਵੀ ਚਲੋ, ਅਮਲ ਵੀ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।